ਦੇ ਕਿਸਾਨ ਭਵਨ 'ਚ ਫਿਰ ਹੋ ਗਏ ਕਿਸਾਨ ਲੀਡਰ ਇਕੱਠੇ। ਜਿਹੜੇ ਕਹਿੰਦੇ ਸੀ ਕਿਸਾਨ ਹੋ ਗਏ ਦੋ ਫਾੜ, ਉਹ ਦੇਖ ਲੈਣ ਤੇ ਸੁਣ ਲੈਣ ਕਿਸਾਨਾਂ ਦੀ ਗੱਲਬਾਤ। ਇੱਕ ਪਾਸੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ, ਦੂਜੇ ਪਾਸੇ ਬੈਠੇ ਨੇ ਸਰਬਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ। ਸਾਰੇ ਕਿਸਾਨ ਆਗੂ ਇਕੱਠੇ ਹੋ ਗਏ ਤਾਂ ਵੱਡਾ ਐਲਾਨ ਕਰ ਦਿੱਤਾ। ਪੰਜਾਬ ਦੀ ਸਰਕਾਰ ਨੂੰ ਵੀ ਬਿਪਤਾ ਪਾ ਦਿੱਤੀ, ਚੁਣੌਤੀ ਦੇ ਦਿੱਤੀ ਤੇ ਕੇਂਦਰ ਸਰਕਾਰ ਨੂੰ ਵੀ ਹੁਣ ਵੱਡੀ ਚੁਣੌਤੀ ਦੇ ਦਿੱਤੀ ਕਿਸਾਨਾਂ ਦੇ ਵੱਲੋਂ, ਕਿਉਂਕਿ ਜਿਸ ਤਰੀਕੇ ਦੇ ਨਾਲ 13 ਮਹੀਨਿਆਂ ਤੋਂ ਬਾਰਡਰਾਂ ਤੇ ਬੈਠੇ ਸੀ, ਪੰਜਾਬ ਦੀ ਸਰਕਾਰ ਨੇ ਚੱਕ ਦਿੱਤਾ, ਪਰ ਕੇਂਦਰ ਸਰਕਾਰ ਨਾਲ ਮਿਲ ਕੇ। ਤਾਂ ਪਾਣੀਆਂ ਦੇ ਮੁੱਦੇ ਤੇ ਵੀ ਗੱਲ ਹੋਈ, ਜਿਸ ਤਰੀਕੇ ਨਾਲ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਵਿਵਾਦ ਚੱਲ ਰਿਹਾ ਤੇ ਹੋਰ ਵੀ ਕਈ ਮੁੱਦਿਆਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਸਾਰੀ ਗੱਲਬਾਤ ਕੀਤੀ ਆ ਤੇ ਅਗਲੀ ਰਣਨੀਤੀ ਵੀ ਉਲੀਕ ਦਿੱਤੀ। ਆਖਰ ਕੀ ਵੱਡੇ ਐਲਾਨ ਕੀਤੇ ਨੇ, ਸਰਬਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣੋ।
ਸਵਾਲ ਹੈ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਜਿਹੜਾ ਕੇਂਦਰ ਨੇ ਚਿੱਠੀ 'ਚ ਕਿਹਾ ਵੀ ਅਸੀਂ ਫੈਡਰਲ ਢਾਂਚੇ ਦਾ ਸਨਮਾਨ ਕਰਦੇ ਹਾਂ ਤਾਂ ਸੂਬਾ ਸਰਕਾਰ ਨੂੰ ਬਹਾਉਣਾ ਚਾਹੁੰਦੇ ਹਾਂ। ਅਸਲ ਉਹ ਫੈਡਰਲ ਢਾਂਚੇ ਦਾ ਨਹੀਂ ਸਨਮਾਨ ਕਰਦੇ, ਉਹ ਭਗਵੰਤ ਮਾਨ ਨੇ ਜਿਹੜਾ ਦੋਵੇਂ ਮੋਰਚੇ ਕਿਸਾਨਾਂ ਮਜ਼ਦੂਰਾਂ ਨੂੰ ਕੁੱਟ ਕੇ ਠਾਲੇ ਆ ਔਰ ਜਿਵੇਂ 3.5 ਕਰੋੜ ਪੰਜਾਬੀਆਂ ਦੀ ਪਿੱਠ 'ਚ ਮਾਰਿਆ ਛੁਰਾ ਦੇਸ਼ ਦੇ ਕਿਸਾਨਾਂ 'ਚ, ਉਹਦਾ ਸਨਮਾਨ ਕਰਦਿਆਂ ਹੋਇਆਂ ਉਹ ਕਹਿੰਦੇ ਵੀ ਜਿਹੜੀ ਵਫਾਦਾਰੀ ਭਗਵੰਤ ਮਾਨ ਨੇ ਕਮਾਈ ਆ, ਇਹ ਤੋਂ ਬਗੈਰ ਕਹਿੰਦੇ ਵੀ ਤੁਹਾਡੇ ਨਾਲ ਮੀਟਿੰਗ ਨਹੀਂ ਕਰ ਸਕਦੇ। ਜਿੱਥੋਂ ਤੱਕ ਹੈਗਾ ਫੈਡਰਲ ਢਾਂਚੇ ਦਾ ਸਵਾਲ, ਪੰਜਾਬੀ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਲਈ ਲੜਦੇ ਰਹੇ ਆ, ਉਦੋਂ ਸਾਨੂੰ ਵੱਖਵਾਦੀ ਕਹਿੰਦੇ ਸੀਗੇ। ਹੁਣ ਤਾਂ ਤਾਮਿਲਨਾਡੂ ਵੀ ਸਵਾਲ ਕਰਦਾ, ਪੱਛਮੀ ਬੰਗਾਲ ਵੀ ਸਵਾਲ ਕਰਦਾ। ਜੇ ਠੀਕ ਹੈ ਫੈਡਰਲ ਢਾਂਚੇ ਦਾ ਸਨਮਾਨ ਸੀ, ਤੇ ਜਦੋਂ ਖੇਤੀ ਦੇ ਤਿੰਨ ਕਾਨੂੰਨ ਆਏ ਸੀ ਉਦੋਂ ਇਹ ਸੂਬੇ ਦਾ ਵਿਸ਼ਾ ਸੀ ਖੇਤੀ ਵਾਲਾ, ਉਦੋਂ ਕਿਉਂ ਨਾ ਯਾਦ ਆਇਆ ਵੀ ਇਹ ਸੂਬਿਆਂ ਦਾ ਵਿਸ਼ਾ ਵਾ? ਹੁਣ ਵੀ ਫਸਲਾਂ ਦੀ ਖਰੀਦ, ਫਸਲਾਂ ਦੀ ਸਟੋਰੇਜ, ਫਸਲਾਂ ਵੇਚਣੀਆਂ, ਇਹ ਸਾਰਾ ਉਹਨਾਂ ਦੇ ਹੱਥ 'ਚ ਆ। ਪਾਣੀਆਂ ਵਾਲੇ ਮੁੱਦੇ ਵੀ ਸੂਬਿਆਂ ਦੇ ਆ, ਉੱਤੇ ਦਖਲਅੰਦਾਜ਼ੀ ਆ। ਸਿੱਖਿਆ ਵਾਲਾ ਮੁੱਦਾ ਵੀ ਸੂਬਿਆਂ ਦਾ, ਉਹ 'ਚ ਦਖਲਅੰਦਾਜ਼ੀ ਆ। ਔਰ ਜਿਵੇਂ ਪੂਰਾ ਦੇਸ਼ ਭਾਵੇਂ ਸਾਡਾ ਮੁੱਦਾ ਜੀਐਸਟੀ ਤੇ ਜਿਵੇਂ ਸਾਰੇ ਸੂਬੇ ਪਿੱਟ ਰਹੇ ਕੇਂਦਰ ਨੂੰ, ਇਹ ਸਾਰੀ ਦੁਨੀਆ ਜਾਣਦੀ ਆ। ਤਾਂ ਕੇਂਦਰੀਕਰਨ ਹੋ ਰਿਹਾ, ਇਹ ਤਾਂ ਸਿਰਫ ਜਾਣਬੁੱਝ ਕੇ ਵਿੱਚ ਗੱਲ ਲਿਖੀ ਗਈ ਆ। ਆਪਾਂ ਜਿਹੜਾ ਫੈਸਲਾ ਕੀਤਾ ਹੈ ਦੋਵਾਂ ਫੋਰਮਾਂ ਨੇ, ਉਸ ਗੱਲ ਤੇ ਕਾਇਮ ਆ, ਉਸੇ ਗੱਲ ਤੇ ਕਾਇਮ ਰਹਾਂਗੇ। ਅਗਲਾ ਸਾਡਾ ਇਹ ਐਲਾਨ ਹੈਗਾ ਵੀ ਜਿਹੜਾ ਅਸੀਂ ਸ਼ੰਭੂ ਆ ਥਾਣਾ, ਜੋ ਸਾਡੇ ਤੇ ਜ਼ਬਰ ਹੋਇਆ, ਸ਼ੰਭੂ 6 ਨੂੰ, 6 ਮਈ ਨੂੰ ਸ਼ੰਭੂ ਤੇ ਇੱਕ ਦਿਨ ਦਾ ਵੱਡਾ ਇਕੱਠ ਦਾ ਸੱਦਾ ਦਿੱਤਾ ਹੈਗਾ। ਔਰ ਉਹ ਇਕੱਠ ਦਾ ਸੱਦੇ ਦੇ ਕਾਰਨ ਕੀ ਹੈਗੇ ਆ ਵੀ ਜਿਹੜਾ ਦੋਵਾਂ ਮੋਰਚਿਆਂ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੇ ਜ਼ਬਰ ਢਾਇਆ ਹੈਗਾ ਵਾ 6 ਮਈ ਨੂੰ, ਠੀਕ ਹੈ ਜੀ, ਉਹਦੇ ਵਿੱਚ ਜਿਵੇਂ ਇੱਕ ਕਿਸਾਨ ਲੀਡਰ ਬਹਿਰਾਮ ਕੇ ਸਮੇਤ ਬਹੁਤ ਸਾਰੇ ਹੋਰ ਕਿਸਾਨ ਲੀਡਰ ਔਰ ਸਧਾਰਨ ਕਿਸਾਨ ਮਜ਼ਦੂਰ ਮਾਤਾਵਾਂ ਭੈਣਾਂ ਤੇ ਜ਼ਬਰ ਢਾਇਆ, ਜਿਹੜੇ ਵੀ ਉਹਦੇ ਅਧਿਕਾਰੀ, ਇੱਕ ਤਾਂ ਹਰਪ੍ਰੀਤ ਸਿੰਘ SHO ਇਸ ਵੇਲੇ ਸ਼ੰਭੂ ਆ, ਉਹਦੇ ਸਮੇਤ ਜਿਹੜੇ ਵੀ ਅਧਿਕਾਰੀ ਉਸ ਜ਼ਬਰ ਦੇ ਵਿੱਚ ਜ਼ਿੰਮੇਵਾਰ ਆ, ਉਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਣਾ ਚਾਹੀਦਾ, ਉਹਨਾਂ ਦੀ ਵਿਭਾਗੀ ਕਾਰਵਾਈ ਖੁੱਲ੍ਹਣੀ ਚਾਹੀਦੀ ਆ ਔਰ ਦੋਸ਼ੀ ਹੈਗੇ ਨੇ ਇਹਦੋਂ ਅਗਾਂਹ ਉਹਨਾਂ ਨੂੰ ਪੂਰਾ ਮੁਕੰਮਲ ਜਿਹੜਾ ਵਾ ਉਹ ਡਿਸਮਿਸ ਕੀਤਾ ਜਾਣਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਕਿਉਂਕਿ ਪੁਲਿਸ ਮੌਜੂਦ ਸੀਗੀ ਉੱਥੇ, ਪੁਲਿਸ ਦੀ ਮੌਜੂਦਗੀ ਸੀ, ਪੁਲਿਸ ਦੀ ਮੌਜੂਦਗੀ ਵਿੱਚ ਹਰ ਤਰ੍ਹਾਂ ਦਾ ਸਮਾਨ, ਅਨੇਕਾਂ ਕਹਿ ਲਓ ਬਹੁਤ ਸਾਰੇ ਆਈਟਮਾਂ ਨੇ, ਟਰੈਕਟਰ ਟਰਾਲੀ ਆ, ਸਾਡੇ ਟੈਂਟ ਆ, ਏਸੀ ਆ, ਫਰਿੱਜਾਂ ਵਾ, ਕਿੰਨੇ ਕੁ ਦਾ ਨਾਂ ਲਈਏ, ਘੱਟੋ ਘੱਟ ਅਸੀਂ ਨਾਂ ਲਿਖੇ ਸੀ 15-20 ਆਈਟਮਾਂ ਹੋ ਜਾਂਦੀਆਂ, ਵੱਧ ਹੀ ਹੋਣਗੀਆਂ। ਹਰ ਤਰ੍ਹਾਂ ਦਾ ਸਮਾਨ ਜਿਹੜਾ ਪੁਲਿਸ ਦੀ ਨਿਗਰਾਨੀ ਹੇਠ, ਪੁਲਿਸ ਦੀ ਕਹਿ ਲਓ ਸ਼ਹਿ ਨਾਲ ਇਹ ਚੋਰੀ ਹੋਇਆ ਵਾ, ਉਹ ਸਾਰੇ ਦੀ ਸਾਰੀ ਭਰਪਾਈ ਜਿਹੜੀ ਆ ਉਹ ਪੰਜਾਬ ਸਰਕਾਰ ਕਰੇ। ਔਰ ਇਹਦੇ ਨਾਲ ਨਾਲ ਜਿਵੇਂ ਗੁਰਲਾਲ ਘਨੌਰ, ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਸ਼ਰਾਰਤੀ ਅਨਸਰ ਆ, ਜਿਹੜੇ ਉਹ ਸਮਾਨ ਦੀ ਚੋਰੀ ਕਰਦੇ ਬਹੁਤ ਸਾਰੇ ਪਾਏ ਗਏ ਆ ਔਰ ਉਹਨਾਂ ਦੀਆਂ ਬਹੁਤ ਸਾਰੇ ਸਾਡੇ ਕਿਸਾਨ ਲੀਡਰਾਂ ਨੇ ਨਾਂ ਵੀ ਦਿੱਤੇ ਆ ਤੇ ਕੁਝ ਕੁ ਤੇ FIR ਹੋਈਆਂ, ਉਹ ਸਾਰੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪਰਚੇ ਕੱਟ ਕੇ ਜੇਲ੍ਹਾਂ ਸੁੱਟਿਆ ਜਾਵੇ। ਜਿਨ੍ਹਾਂ ਖਿਲਾਫ FIR ਕੀਤੀ ਆ ਉਹ ਵੀ ਫੜੇ ਨਹੀਂ ਗਏ ਹੈਗੇ, ਤੋ ਇਹ ਕੀਤਾ ਜਾਵੇ। ਇਹਦੇ ਨਾਲ ਦੀ ਨਾਲ ਜਿਹੜੇ ਨੌਜਵਾਨਾਂ ਨੇ, ਜਿਹੜੇ ਕਿਸਾਨ ਆਗੂ ਅੱਗੇ ਆ ਕੇ ਸਮਾਨ ਜਿੱਥੇ ਜਿੱਥੇ ਗਿਆ ਸੀ, ਟਰੈਕਟਰ ਟਰਾਲੀਆਂ ਚੋਰੀ ਜਾਂ ਹੋਰ ਸਮਾਨ, ਉਹਨਾਂ ਦੀ ਸ਼ਨਾਖਤ ਕਰਾਈ ਆ, ਫੜਾ, ਉਲਟੇ ਪਰਚੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਕੁਝ ਕਿਸਾਨਾਂ ਤੇ ਵੀ ਕਰਤੇ। ਉਹ ਜਿਹੜੇ ਪਰਚੇ ਹੋਏ ਨੇ, ਚਾਹੇ ਕਿਸੇ ਵੀ ਥਾਣੇ 'ਚ ਪਰਚੇ ਹੋਏ ਹੋਣ, ਉਹ ਤੁਰੰਤ ਖਾਰਜ ਕੀਤੇ ਜਾਣੇ ਚਾਹੀਦੇ ਆ। ਇਹਦੇ ਨਾਲ ਦੀ ਨਾਲ ਸਾਡੇ ਅੰਦੋਲਨ ਦੇ ਵਿੱਚ ਲਗਭਗ 433 ਕਿਸਾਨ ਪਹਿਲੇ ਟਕਰਾਅ 'ਚ ਜ਼ਖਮੀ ਹੋਏ, ਜਦੋਂ ਦੋਹਰੇ ਜਥੇ ਜਾਣ ਲੱਗੇ 47 ਉਦੋਂ ਬਾਅਦ ਹੋਏ, ਇਹਦੀ ਕੋਈ ਐਗਜ਼ੈਕਟ ਗਿਣਤੀ ਨਹੀਂ। ਉਹਦੇ 'ਚ ਅਸੀਂ ਫੈਸਲਾ ਕੀਤਾ ਵੀ ਜਿਹੜੇ ਅਤ ਗੰਭੀਰ ਜ਼ਖਮੀ ਆ ਕਿਸਾਨ, ਉਹਨਾਂ ਦੀ ਆਜੂਗੀ ਸ਼ਨਾਖਤ, ਉਹਨਾਂ ਨੂੰ ਜਿਹੜਾ ਵਾ ਇੱਕ ਤਾਂ ਨੌਕਰੀ ਦਿੱਤੀ ਜਾਵੇ ਤੇ 25 ਲੱਖ ਰੁਪਈਆ ਸਰਕਾਰ ਜਿਹੜਾ ਮੁਹੱਈਆ ਕਰਾਵੇ ਤੇ ਇਲਾਜ ਫ੍ਰੀ ਹੋਵੇ। ਇਹਦੋਂ ਅਗਾਂਹ ਗੰਭੀਰ ਜ਼ਖਮੀ, ਜਿਹੜੇ ਗੰਭੀਰ ਜ਼ਖਮੀ ਆ, ਉਹਨਾਂ ਨੂੰ 15 ਲੱਖ ਰੁਪਈਆ ਪੰਜਾਬ ਸਰਕਾਰ ਦੇਵੇ। ਉਦੋਂ ਅਗਾਂਹ ਹੈਗੇ ਜ਼ਖਮੀ, ਜ਼ਖਮੀਆਂ ਨੂੰ 5 ਲੱਖ ਦਿੱਤਾ ਜਾਣਾ ਚਾਹੀਦਾ ਔਰ ਜਿਹੜੇ ਸਧਾਰਨ ਜ਼ਖਮੀ ਆ ਉਹਨਾਂ ਨੂੰ 1 ਲੱਖ ਰੁਪਈਆ ਦਿੱਤਾ ਜਾਣਾ ਚਾਹੀਦਾ। ਇਹ ਸ਼ੰਭੂ ਜਿਹੜਾ ਆਪਾਂ ਮੋਰਚਾ ਲਾਉਣਾ, ਉਹਦੀਆਂ ਮੰਗਾਂ ਹੈਗੀਆਂ। ਇਹਦੇ ਨਾਲ ਜਿੰਨੇ ਵੀ ਸਾਡੇ ਕਿਸਾਨ ਅੰਦੋਲਨ, ਮੌਜੂਦਾ ਕਿਸਾਨ ਅੰਦੋਲਨ ਜਿਹੜਾ ਚੱਲਿਆ, ਉਹਦੇ ਵਿੱਚ ਸ਼ਹੀਦ ਹੋਏ ਪਰਿਵਾਰ ਆ ਜਾਂ ਇਹਦੋਂ ਪਹਿਲੋਂ ਪਿਛਲੇ ਅੰਦੋਲਨ ਜਿਹੜੇ ਸ਼ਹੀਦ ਹੋਏ ਪਰਿਵਾਰ ਆ, ਜਿਹੜਾ ਉਹਨਾਂ ਦੀਆਂ ਨੌਕਰੀਆਂ ਤੇ ਮੁਆਵਜ਼ਾ ਰਹਿੰਦਾ ਵਾ, ਉਹ ਵੀ ਜਿਹੜਾ ਵਾ ਉਹ ਦਿੱਤਾ ਜਾਣਾ ਚਾਹੀਦਾ। ਚਾਹੇ ਪਿਛਲੇ ਅੰਦੋਲਨ ਦੇ ਪੁਲਿਸ ਕੇਸ ਹੋਣ, ਚਾਹੇ ਇਸ ਅੰਦੋਲਨ ਦੇ ਪੁਲਿਸ ਕੇਸ ਹੋਣ, ਉਹ ਸਾਰੇ ਦੇ ਸਾਰੇ ਵਾਪਸ ਲਏ ਜਾਣੇ ਚਾਹੀਦੇ ਆ। ਤੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਵਾ, ਜਿਹੜਾ ਸ਼ੰਭੂ ਮੋਰਚਾ ਵਾ, ਅਸੀਂ 6 ਮਈ ਨੂੰ ਆਪਾਂ ਖੋਲ੍ਹਣਾ ਤੇ ਅੱਜ ਹੀ ਅਸੀਂ ਪੱਤਰਕਾਰਾਂ ਨੂੰ ਅਪੀਲ ਵੀ ਕਰਕੇ ਜਾਂਦੇ ਹੈਗੇ ਆ ਵੀ ਵੱਧ ਤੋਂ ਵੱਧ ਉਦਣ 6 ਮਈ ਨੂੰ ਸ਼ੰਭੂ ਤੇ ਜਿਹੜਾ ਵਾ ਜ਼ਰੂਰ ਪਹੁੰਚਿਆ ਜਾਵੇ। ਹਾਂਜੀ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਪ੍ਰਤੀ। ਪੰਜਾਬ ਸਰਕਾਰ ਜਿਹਨੂੰ ਵਿੱਚ ਬਿਠਾਉਣਾ ਚਾਹੁੰਦੀ ਕੇਂਦਰ ਸਰਕਾਰ, ਪੰਜਾਬ ਸਰਕਾਰ ਅੱਜ ਵੀ ਕਿਸਾਨਾਂ ਤੇ ਮਜ਼ਦੂਰਾਂ ਤੇ ਤਸ਼ੱਦਦ ਕਰ ਰਹੀ ਹੈ। ਅੱਜ ਵੀ ਗੁਰਦਾਸਪੁਰ ਦੇ ਵਿੱਚ ਜਿਹੜੇ 16 ਬੀਬੀਆਂ ਤੇ ਲਗਭਗ 20 ਬੰਦੇ ਜਿਹੜੇ ਉਹ ਅਰੈਸਟ ਕੀਤੇ ਆ, ਜਿਹੜੇ ਭਾਰਤਮਾਲਾ ਪ੍ਰੋਜੈਕਟ ਰਾਹੀਂ ਜਿਨ੍ਹਾਂ ਦੀ ਪੂਰੀ ਜ਼ਮੀਨ ਦੀ ਕੀਮਤ ਨਹੀਂ ਦਿੱਤੀ ਔਰ ਉਹ ਪ੍ਰੋਟੈਸਟ ਕਰ ਰਹੇ ਆ, ਤੇ ਉਹਨਾਂ ਨੂੰ ਜਬਰੀ ਪੁਲਿਸ ਚੁੱਕ ਕੇ ਲਿਜਾਂਦੀ ਹੈ, ਲਾਠੀਆਂ ਨਾਲ ਕੁੱਟਦੀ ਹੈ, ਅੱਜ ਵੀ ਜ਼ਬਰ ਕਰ ਰਹੀ ਹੈ। ਸੋ ਇਹ ਪੰਜਾਬ ਸਰਕਾਰ ਨੂੰ ਅਸੀਂ ਤਾੜਨਾ ਕਰਨੀ ਚਾਹੁੰਦੇ ਹਾਂ, ਜਿਹੜੀ ਜਥੇਬੰਦੀ ਉੱਥੇ ਕਿਉਂਕਿ ਜ਼ਿਆਦਾ ਉਸ ਏਰੀਏ ਦੇ ਵਿੱਚ ਲੜ ਰਹੇ ਆ ਜਿਹੜੇ ਇਸ ਵਕਤ, ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲੜ ਰਹੀ ਹੈ, ਪੰਧੇਰ ਸਾਹਿਬ ਦੀ ਜਥੇਬੰਦੀ। ਜੋ ਵੀ ਜਥੇਬੰਦੀ ਉੱਥੇ ਜਿਹੜੀ ਲੜ ਰਹੀ ਹੈ, ਉਹ ਜੋ ਫੈਸਲਾ ਲਏਗੀ ਡਟ ਕੇ ਉਹਦਾ ਸਮਰਥਨ ਕਰਾਂਗੇ ਔਰ ਕੋਈ ਸਖਤ ਐਕਸ਼ਨ ਜੇ ਲਏਗੀ ਤੇ ਉਹਦਾ ਵੀ ਸਮਰਥਨ ਕਰਾਂਗੇ। ਹੁਣ ਮੈਂ ਸੁਰਜੀਤ ਜੀ ਹਰਦੋ ਚੱਲੇ। ਸੋ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ।
देखिए, एक बात छूट गई है, तो मुझे लग रहा था कि वो दूसरी मांगों के साथ आ जाएगी। तो देखिए, हरियाणा सरकार की तरफ से पिछले आंदोलन के दौरान या इस आंदोलन के दौरान जो किसानों के ऊपर, हमारे नौजवानों के ऊपर मुकदमे हुए हैं, उनको परेशान किया जा रहा है, उनको नोटिस निकाले जा रहे हैं। उसके उपरांत बैठक में गंभीरता से चर्चा हुई है और संज्ञान लेते हुए ये फैसला लिया गया है कि हरियाणा गवर्नमेंट ये ना सोचे कि अगर शंभू और खनौरी मोर्चे से लोगों को खदेड़ दिया तो आंदोलन समाप्त हो गया। आंदोलन समाप्त नहीं हुआ, वही लोग अब भी हैं और आंदोलन जारी है। ऐसे सभी नौजवानों को जिनको परेशान, किसानों को परेशान किया जा रहा है, वो परेशान करना बंद करे सरकार, और अगर नहीं तो फिर हमें भविष्य में बहुत जल्द एक बड़ी बैठक करने के बाद एक बहुत बड़ा प्रोग्राम देने के लिए हमें मजबूर होना पड़ेगा। उसकी जिम्मेदार पूरी हरियाणा गवर्नमेंट, पंजाब गवर्नमेंट होगी। धन्यवाद। हाँ, एक बात और, एक बात मैं कहता हूँ, जैसे पंधेर साहब ने एक बात कही है कि जख्मियों की मदद के लिए सरकार को कहा गया है, अगर उसकी जांच होगी तो और भी निकल सकते हैं, लेकिन दो तीन का तो हमारे पास रोज बात आती है। पिछले आंदोलन के नौजवान जो जख्मी हुए हैं और गंभीर रूप से जख्मी हैं, पूरी तरह डिसेबल हो चुके हैं, उनको।